ਕਿਸਾਨਾਂ ਦੇ ਮੋਰਚੇ ਲੱਗੇ ਨੂੰ ਪੰਜ ਦਿਨ ਹੋ ਚੁੱਕੇ ਨੇ, ਤਾਂ ਇਸੀ ਮੋਰਚੇ ਦੇ ਵਿੱਚ ਸਾਡੀ ਇੱਕ ਭੈਣ ਆਪਣੀ Thar ਗੱਡੀ ਲੈ ਕੇ ਪਹੁੰਚ ਗਈ ਹੈ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਭੈਣ ਦੇ ਆਪਣੇ ਲੱਤ ਤੇ ਵੀ ਜਿਹੜੀ ਸੱਟ ਲੱਗੀ ਹੋਈ ਹੈ।
ਜਦੋਂ ਮੈਂ ਇਹਨਾਂ ਦੀ ਸੋਸ਼ਲ ਮੀਡੀਆ 'ਤੇ ਵੀਡੀਓਜ਼ ਦੇਖੀਆਂ ਕਿ ਆਪਣੇ ਜਿਹੜੇ ਵੱਡੇ ਬਜ਼ੁਰਗ ਸੀਗੇ ਅਤੇ ਨੌਜਵਾਨ ਪੀੜ੍ਹੀ ਸੀ, ਉਹ ਫੱਟੜ ਹੋ ਰਹੀ ਸੀ ਬਹੁਤ ਬੁਰੀ ਤਰੀਕੇ ਨਾਲ।
ਤੁਹਾਡੇ ਪੈਰ ਤੇ ਖੁਦ ਸੱਟ ਲੱਗੀ ਹੋਈ ਹੈ, ਤੁਹਾਨੂੰ ਇਹ ਲੋੜ ਮਹਿਸੂਸ ਨਹੀਂ ਹੋਈ ਕਿ ਮੈਨੂੰ ਵੀ ਘਰੇ ਰਹਿ ਕੇ ਰੈਸਟ ਕਰਨੀ ਚਾਹੀਦੀ ਹੈ?
ਪਹਿਲਾਂ ਤਾਂ ਮੈਂ ਇੱਦਾਂ ਹੀ ਸੋਚ ਰਹੀ ਸੀ ਕਿ ਘਰੇ ਰਹਿ ਕੇ ਰੈਸਟ ਕਰਨੀ ਚਾਹੀਦੀ ਹੈ, ਪਰ ਜਦੋਂ ਮੈਂ ਸੋਸ਼ਲ ਮੀਡੀਆ 'ਤੇ ਆਪਣੇ ਬਜ਼ੁਰਗਾਂ ਨੂੰ ਫੱਟੜ ਹੁੰਦੇ ਦੇਖਿਆ ਤਾਂ ਮੈਂ ਸੋਚਿਆ ਜਦ ਉਹ ਫੱਟੜ ਹੋ ਕੇ ਸਾਡੇ ਪਿੱਛੇ ਜੰਗ ਲੜ ਰਹੇ ਨੇ ਬਾਰਡਰ 'ਤੇ, ਤਾਂ ਸਾਨੂੰ ਵੀ ਜਾ ਕੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਜਿਸ ਦਿਨ ਅਸੀਂ ਆਏ ਸੀ, ਆਪਾਂ ਫਸਟ ਏਡ ਆਪਣੀ ਇੱਕ ਸਟਾਕ ਰੈਡੀ ਕਰਕੇ ਆਏ ਸੀ ਸੌ ਤੋਂ ਡੇਢ ਸੌ ਕਿਸਾਨਾਂ ਦੇ ਲਈ, ਅਤੇ ਸਾਨੂੰ ਸੀਗਾ ਕਿ ਆਪਾਂ ਇੱਕੋ ਦਿਨ ਸੇਵਾ ਕਰਕੇ ਆਪਣੀ ਹਾਜ਼ਰੀ ਲਗਾ ਕੇ ਜਾਵਾਂਗੇ, ਬਟ ਬਾਬਾ ਜੀ ਨੇ ਬਹੁਤ ਮਿਹਰਬਾਨੀ ਕੀਤੀ। ਆਪਾਂ ਸ਼ਾਇਦ ਕੋਈ ਮੋਤੀ ਪੁੰਨ ਕੀਤੇ ਹੋਣੇ ਜਿਹੜਾ ਬਾਬਾ ਜੀ ਨੇ ਸਾਨੂੰ ਚੁਣਿਆ ਇਹਨਾਂ ਦੀ ਸੇਵਾ ਲਈ। ਪਹਿਲੇ ਦੋ ਦਿਨ ਤਾਂ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਰਹੀ ਹੈ। ਉਹ ਉਦੋਂ ਸਾਡੇ ਕੋਲ ਬਹੁਤ ਜ ਜਿੱਦਾਂ ਕਿਸੇ ਦਾ ਪੱਟ ਫਟਿਆ ਹੋਇਆ, ਕਿਸੇ ਦਾ ਮੂੰਹ ਫਟਿਆ ਹੋਇਆ, ਕਿਸੇ ਦੇ ਅੱਖ ਦੇ ਵਿੱਚ ਛਰਰਾ ਵੱਜਿਆ ਹੋਇਆ, ਕਿਸੇ ਦੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਛਰਰੇ ਅੰਦਰ ਬੋਡੀ ਦੇ ਗੱਡੇ, ਛੰਨੀ ਬਣਿਆ ਹੋਇਆ ਸੀ ਸਰੀਰ। ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਅਤੇ ਮੇਰੇ ਮੈਨੂੰ ਕਿਸਾਨੀ ਦਾ ਕੇ ਵੀ ਨਹੀਂ ਸੀ ਪਤਾ, ਪਰ ਮੈਨੂੰ ਬਹੁਤ ਵਧੀਆ ਲੱਗਦਾ ਸਾਰਿਆਂ ਨੂੰ ਮਿਲ ਕੇ। ਜਦੋਂ ਮੈਂ ਇੱਥੇ ਪਹਿਲੇ ਦਿਨ ਵੀ ਪਹੁੰਚੀ, ਮੈਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਅਤੇ ਮੈਂ ਅੱਜ ਇਹਨਾਂ ਸਾਰਿਆਂ ਦਾ ਪਿਆਰ ਲੈ ਕੇ, ਇਹਨਾਂ ਸਾਰਿਆਂ ਦੀ ਬਲੈਸਿੰਗਸ ਲੈ ਕੇ ਇੰਨਾ ਜ਼ਿਆਦਾ ਸੈਟਿਸਫਾਈਡ ਹਾਂ। ਇੰਨਾ ਮੈਂ ਆਪਣੀ ਸੈਲਰੀ ਤੋਂ ਸੈਟਿਸਫਾਈਡ ਕਦੀ ਵੀ ਨਹੀਂ ਹੋਈ ਇੰਨੇ ਸਾਲਾਂ 'ਚ, ਜਿੰਨਾ ਮੈਂ ਇਹਨਾਂ ਦਾ ਪਿਆਰ ਲੈ ਕੇ, ਇਹਨਾਂ ਦੀ ਦੁਆਵਾਂ ਲੈ ਕੇ ਸੈਟਿਸਫਾਈਡ।
ਸ਼ੰਭੂ ਬੈਰੀਅਰ ਤੇ ਮੌਜੂਦ ਹਾਂ, ਤਾਂ ਅੱਜ ਸ਼ੰਭੂ ਉੱਤੇ ਕਿਸਾਨਾਂ ਦੇ ਮੋਰਚੇ ਲੱਗੇ ਨੂੰ ਪੰਜ ਦਿਨ ਹੋ ਚੁੱਕੇ ਨੇ, ਤਾਂ ਇਸੀ ਮੋਰਚੇ ਦੇ ਵਿੱਚ ਸਾਡੀ ਇੱਕ ਭੈਣ ਆਪਣੀ Thar ਗੱਡੀ ਲੈ ਕੇ ਪਹੁੰਚ ਗਈ ਹੈ, ਜਿਸ ਦੇ ਵਿੱਚ ਉਸ ਭੈਣ ਦੁਆਰਾ ਕਿਸਾਨਾਂ ਨੂੰ ਜਿਹੜੀ ਮੈਡੀਕਲ ਸੁਵਿਧਾ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਗੱਲਬਾਤ ਕਰਾਂਗੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਭੈਣ ਦੇ ਆਪਣੇ ਲੱਤ ਤੇ ਵੀ ਜਿਹੜੀ ਸੱਟ ਲੱਗੀ ਹੋਈ ਹੈ, ਪਰ ਫਿਰ ਵੀ ਉਹ ਇੱਥੇ ਕਿਸਾਨਾਂ ਦੇ ਵਿੱਚ ਪਹੁੰਚੇ ਨੇ, ਆਪਣੀ Thar ਗੱਡੀ ਲੈ ਕੇ ਪਹੁੰਚ ਚੁੱਕੇ ਨੇ। ਗੱਲਬਾਤ ਕਰਾਂਗੇ ਤੇ ਸੁਣਨ ਨੂੰ ਇਹ ਵੀ ਮਿਲਿਆ ਕਿ ਉਹਨਾਂ ਨੂੰ ਉਹਨਾਂ ਨੇ ਆਪਣੇ ਰੈਸਟ ਦੇ ਲਈ ਆਪਣੇ ਕੰਮ ਤੋਂ ਛੁੱਟੀਆਂ ਲਈਆਂ ਸੀ, ਪਰ ਜਿਹੜਾ ਆਪਣਾ ਸਮਾਂ ਨੇ ਉਹ ਆਪਣੇ ਘਰ ਦੀ ਜਗ੍ਹਾ ਇੱਥੇ ਮੋਰਚੇ ਤੇ ਬਿਤਾ ਰਹੇ ਨੇ। ਤਾਂ ਗੱਲਬਾਤ ਕਰਾਂਗੇ। ਤਾਂ ਭੈਣ, ਤੁਹਾਨੂੰ ਕਿਉਂ ਲੋੜ ਮਹਿਸੂਸ ਹੋਈ ਕਿ ਮੈਨੂੰ ਕਿਸਾਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਿਹੜੀ ਮੈਡੀਕਲ ਸੁਵਿਧਾ ਦੇਣੀ ਚਾਹੀਦੀ ਹੈ?
ਮੇਰਾ ਨਾ ਨਰਸਿੰਗ ਬੈਕਗਰਾਊਂਡ ਸੀਗਾ ਅਤੇ ਮੇਰੇ ਮਨ 'ਚ ਨਾ ਉਹ ਜਦੋਂ ਮੈਂ ਇਹਨਾਂ ਦੀ ਸੋਸ਼ਲ ਮੀਡੀਆ 'ਤੇ ਵੀਡੀਓਜ਼ ਦੇਖੀਆਂ ਕਿ ਆਪਣੇ ਜਿਹੜੇ ਵੱਡੇ ਬਜ਼ੁਰਗ ਸੀਗੇ ਅਤੇ ਨੌਜਵਾਨ ਪੀੜ੍ਹੀ ਸੀ, ਉਹ ਫੱਟੜ ਹੋ ਰਹੀ ਸੀ ਬਹੁਤ ਬੁਰੀ ਤਰੀਕੇ ਨਾਲ। ਇੱਕ ਦੋ ਵੀਡੀਓਜ਼ ਇੱਦਾਂ ਦੀਆਂ ਬਹੁਤ ਵਾਇਰਲ ਹੋਈਆਂ ਅਤੇ ਮਨ ਬਹੁਤ ਦੁਖਿਆ, ਅਤੇ ਮੈਂ ਆਪਣੇ ਮਨ 'ਚ ਸੋਚਦੀ ਸੀ ਕਿ ਇੰਨੇ 'ਚ ਸਾਡਾ ਇੱਕ ਕਲਾਸਮੇਟਸ ਦਾ ਗਰੁੱਪ ਸੀਗਾ ਅਤੇ ਮੈਨੂੰ ਨਵਦੀਪ ਦਾ ਮਤਲਬ ਗਰੁੱਪ 'ਚ ਮੈਸੇਜ ਆਇਆ ਕਿ ਜਿੰਨੇ ਜਿੰਨੇ ਸਟਾਫ ਨੇ ਮੇਰੇ ਨਾਲ ਜਾਣਾ ਹੈ ਇੱਥੇ ਸੇਵਾ ਲਈ ਤੇ ਉਹ ਜਾ ਸਕਦੇ ਹੈ। ਤੇ ਮੈਨੂੰ ਮੇਰੇ ਮਨ 'ਚ ਵੀ ਸੀਗਾ ਪਹਿਲਾਂ ਹੀ ਤੇ ਉਹ ਸਬਬ ਸਬੱਬ ਵੀ ਬਣ ਗਿਆ। ਤੇ ਫਿਰ ਉਸੇ ਦਿਨ ਫਿਰ ਆਪਾਂ ਫਸਟ ਏਡ ਆਪਣੀ ਰੈਡੀ ਕੀਤੀ ਤੇ ਆਪਾਂ ਦੋਨੋਂ ਇੱਥੇ ਪਹੁੰਚੇ ਬਾਬਾ ਜੀ ਦੀ ਸੇਵਾ ਉਹਨਾਂ ਲਈ, ਆਪਣੇ ਵੀਰ ਭੈਣਾਂ ਦੀ ਸੇਵਾ ਲਈ।
ਕਿੱਥੋਂ ਆਏ ਹੋ ਤੁਸੀਂ?
ਮੈਂ ਜਲੰਧਰ ਤੋਂ ਆਈ।
ਤੇ ਤੁਸੀਂ ਕਰਦੇ ਕੀ ਹੋ, ਕਿੱਤਾ ਕੀ ਹੈ ਤੁਹਾਡਾ?
ਮੈਂ ਨਰਸਿੰਗ ਸਟਾਫ ਰਹਿ ਚੁੱਕੀ ਹਾਂ ਔਰ ਐਜ਼ ਅ ਡਾਈਟੀਸ਼ੀਅਨ ਮੈਂ ਇੱਕ ਸਾਲ ਤੋਂ ਜੋਬ ਕਰ ਰਹੀ ਹਾਂ।
ਤੁਹਾਡੇ ਪੈਰ ਤੇ ਖੁਦ ਸੱਟ ਲੱਗੀ ਹੋਈ ਹੈ, ਤੁਹਾਨੂੰ ਇਹ ਲੋੜ ਮਹਿਸੂਸ ਨਹੀਂ ਹੋਈ ਕਿ ਮੈਨੂੰ ਵੀ ਘਰੇ ਰਹਿ ਕੇ ਰੈਸਟ ਕਰਨੀ ਚਾਹੀਦੀ ਹੈ?
ਪਹਿਲਾਂ ਤਾਂ ਮੈਂ ਇੱਦਾਂ ਹੀ ਸੋਚ ਰਹੀ ਸੀ ਕਿ ਘਰੇ ਰਹਿ ਕੇ ਰੈਸਟ ਕਰਨੀ ਚਾਹੀਦੀ ਹੈ, ਪਰ ਜਦੋਂ ਮੈਂ ਸੋਸ਼ਲ ਮੀਡੀਆ 'ਤੇ ਆਪਣੇ ਬਜ਼ੁਰਗਾਂ ਨੂੰ ਫੱਟੜ ਹੁੰਦੇ ਦੇਖਿਆ ਤਾਂ ਮੈਂ ਸੋਚਿਆ ਜਦ ਉਹ ਫੱਟੜ ਹੋ ਕੇ ਸਾਡੇ ਪਿੱਛੇ ਜੰਗ ਲੜ ਰਹੇ ਨੇ ਬਾਰਡਰ 'ਤੇ, ਤਾਂ ਸਾਨੂੰ ਵੀ ਜਾ ਕੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ।
ਤਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਤੁਹਾਡੇ ਤੁਹਾਡੇ ਦੁਆਰਾ ਦਿੱਤੀਆਂ ਜਾ ਰਹੀਆਂ ਨੇ?
ਜਦ ਜਿਸ ਦਿਨ ਅਸੀਂ ਆਏ ਸੀ, ਆਪਾਂ ਫਸਟ ਏਡ ਆਪਣੀ ਇੱਕ ਸਟਾਕ ਰੈਡੀ ਕਰਕੇ ਆਏ ਸੀ ਸੌ ਤੋਂ ਡੇਢ ਸੌ ਕਿਸਾਨਾਂ ਦੇ ਲਈ, ਅਤੇ ਸਾਨੂੰ ਸੀਗਾ ਕਿ ਆਪਾਂ ਇੱਕੋ ਦਿਨ ਸੇਵਾ ਕਰਕੇ ਆਪਣੀ ਹਾਜ਼ਰੀ ਲਗਾ ਕੇ ਜਾਵਾਂਗੇ, ਬਟ ਬਾਬਾ ਜੀ ਨੇ ਬਹੁਤ ਮਿਹਰਬਾਨੀ ਕੀਤੀ। ਆਪਾਂ ਸ਼ਾਇਦ ਕੋਈ ਮੋਤੀ ਪੁੰਨ ਕੀਤੇ ਹੋਣੇ ਜਿਹੜਾ ਬਾਬਾ ਜੀ ਨੇ ਸਾਨੂੰ ਚੁਣਿਆ ਇਹਨਾਂ ਦੀ ਸੇਵਾ ਲਈ, ਅਤੇ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ। ਅਤੇ ਉਦੋਂ ਆਪਾਂ ਕੋਲ ਇੱਕ ਸਟਾਕ ਖਤਮ ਹੋ ਗਿਆ ਸੀਗਾ ਅਤੇ ਆਪਾਂ ਦੂਜਾ ਵੀ ਇੱਥੋਂ ਲਾਗਿਓਂ ਅਰੇਂਜ ਕੀਤਾ ਰਾਜਪੁਰੇ ਤੋਂ। ਫਿਰ ਉਸ ਤੋਂ ਬਾਅਦ ਦੂਜਾ ਖਤਮ ਹੋਣ ਵਾਲਾ ਸੀ ਕਿ ਸਾਡਾ ਦਿਲ ਨਹੀਂ ਸੀ ਕਰਦਾ ਕਿ ਆਪਾਂ ਇਹਨਾਂ ਨੂੰ ਇੱਦਾਂ ਛੱਡ ਕੇ ਜਾਈਏ, ਬਟ ਉਹ ਬਾਬਾ ਜੀ ਦੀ ਮਿਹਰ ਨਾਲ ਹੋਰ ਵੀ ਕਈ ਸੰਸਥਾਵਾਂ ਨੇ ਅਤੇ ਵੀਰ ਭੈਣਾਂ ਨੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਨੂੰ ਦਵਾਈਆਂ ਦੀ ਆ ਕੇ ਸੇਵਾ ਕੀਤੀ, ਜੋ ਕਿ ਜਿਹਦੇ ਨਾਲ ਸਾਡੀ ਆਪਾਂ ਸੇਵਾ 'ਚ ਜੁਟੇ ਰਹੀਏ ਅਤੇ ਇਹਨਾਂ ਦੀ ਸੇਵਾ ਕਰਦੇ ਰਹੀਏ।
ਹੁਣ ਤੁਹਾਡੇ ਪੈਰ ਤੇ ਵੀ ਸੱਟ ਲੱਗੀ ਹੋਈ ਹੈ, ਤੁਹਾਨੂੰ ਇੱਥੇ ਸੇਵਾ ਕਰਨ 'ਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਜਿਸ ਦਿਨ ਜਦੋਂ ਸਾਡੇ ਕੋਲ ਇੰਨੇ ਫੱਟੜ ਹੋ ਕੇ ਬੁਰੀ ਤਰੀਕੇ ਨਾਲ ਬਜ਼ੁਰਗ ਵੀ ਆਉਂਦੇ ਨੇ ਅਤੇ ਉਹਨਾਂ ਨੂੰ ਵੀ ਸੱਟਾਂ ਪੀੜਾਂ ਲੱਗਦੀਆਂ, ਦੁੱਖ ਲੱਗਦਾ ਆ, ਅਤੇ ਜਦ ਉਹਨਾਂ ਨੂੰ ਉਹ ਦਰਦ ਮਹਿਸੂਸ ਨਹੀਂ ਹੁੰਦੀ ਤਾਂ ਉਹਨਾਂ ਦੇ ਵੱਲ ਦੇਖ ਕੇ ਮੇਰੇ 'ਚ ਵੀ ਉਹ ਜਜ਼ਬਾ ਆਉਂਦਾ ਹੈ ਅਤੇ ਹਿੰਮਤ ਮਿਲਦੀ ਹੈ ਅਤੇ ਮੈਨੂੰ ਵੀ ਆਪਣੀ ਦਰਦ ਭੁੱਲ ਜਾਂਦੀ ਹੈ।
ਤੁਸੀਂ ਇੱਕ ਅੱਜ ਦੀ ਨੌਜਵਾਨ ਪੀੜ੍ਹੀ ਹੋ ਤੇ ਸਰਕਾਰ ਦਾ ਆਪਣੇ ਬਜ਼ੁਰਗਾਂ ਦੇ ਨਾਲ ਇਸ ਤਰ੍ਹਾਂ ਦਾ ਰਵੱਈਆ ਦੇਖ ਕੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਇਸ ਇਸ ਚੀਜ਼ ਬਾਰੇ ਕੁਛ ਜਾਣਦੀ ਨਹੀਂ ਸੀ, ਇਸ ਅੰਦੋਲਨ ਬਾਰੇ ਬਾਰੇ ਵੀ ਕੁਛ ਨਹੀਂ ਜਾਣਦੀ ਸੀ। ਮੈਨੂੰ ਦੁੱਖ ਲੱਗਾ ਸੀ ਇਹ ਸਾਰਿਆਂ ਦਾ, ਆਪਣੇ ਕਿਸਾਨ ਵੀਰਾਂ ਦਾ, ਅਤੇ ਮੈਂ ਇਹਨਾਂ ਦੀ ਸੇਵਾ ਲਈ ਇੱਥੇ ਪਹੁੰਚੀ ਸੀਗੀ। ਠੀਕ ਹੈ, ਇੱਥੇ ਆ ਕੇ ਜ਼ਰੂਰ ਮੈਨੂੰ ਪਤਾ ਲੱਗਾ ਕਿ ਇਹ ਅੰਦੋਲਨ ਐਮ ਐਸ ਪੀ ਕਰਕੇ ਕੀਤਾ ਜਾ ਰਿਹਾ। ਦੇਖੋ, ਮੈਂ ਸਰਕਾਰ ਨੂੰ ਵੀ ਕੁਛ ਨਹੀਂ ਕਹਿੰਦੀ ਅਤੇ ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ, ਬਸ ਮੈਨੂੰ ਇੱਦਾਂ ਆ ਕਿ ਮੈਂ ਇੱਥੇ ਆਪਣੇ ਇੱਕ ਏਮ ਲੈ ਕੇ ਆਈ ਸੀ ਕਿ ਜਿਨ੍ਹਾਂ ਨੂੰ ਵੀ ਮੇਰੀ ਲੋੜ ਆ, ਜਿਨ੍ਹਾਂ ਨੂੰ ਮੇਰੀ ਸੇਵਾ ਦੀ ਲੋੜ ਆ, ਉਹਨਾਂ ਲਈ ਮੈਂ ਇੱਥੇ ਸੇਵਾ ਕਰਾਂ, ਚਾਹੇ ਉਹ ਮੇਰੇ ਵੀਰ ਮੁਲਾਜ਼ਮ ਨੇ ਜਾਂ ਫਿਰ ਉਹ ਇੱਥੇ ਕਿਸਾਨ ਭਾਈ ਨੇ। ਮੇਰੇ ਲਈ ਸਾਰੇ ਇੱਕੋ ਨੇ ਅਤੇ ਮੈਂ ਸਾਰਿਆਂ ਲਈ ਇੱਥੇ ਸੇਵਾ ਲਈ ਪਹੁੰਚੀ ਹਾਂ ਅਤੇ ਬਾਬਾ ਜੀ ਜਿੱਦਾਂ ਜਿੱਦਾਂ ਸੇਵਾ ਕਰਾਈ ਜਾਓਗੇ ਤਾਂ ਮੈਂ ਉੱਦਾਂ ਉੱਦਾਂ ਹੀ ਕਰੀ ਜਾਊਂਗੀ।
ਤੇ ਹੁਣ ਕਦੋਂ ਤੱਕ ਦਾ ਪਲਾਨ ਹੈ ਕਿ ਜਦੋਂ ਤੱਕ ਇਹ ਮੋਰਚਾ ਚੱਲੂਗਾ ਉਦੋਂ ਤੱਕ ਤੁਸੀਂ ਇੱਥੇ ਰਹੋਗੇ ਜਾਂ ਕੀ ਤੁਹਾਡੀ ਸੋਚਣੀ ਹੈ?
ਦੇਖੋ, ਹਜੇ ਤੱਕ ਬਾਬਾ ਜੀ ਦਾ ਹੁਕਮ ਇੱਥੇ ਤੱਕ ਤਾਂ ਹੈਗਾ, ਜੇ ਅੱਗੇ ਵੀ ਬਾਬਾ ਜੀ ਕਰਾਊਗੇ ਤਾਂ ਅੱਗੇ ਵੀ ਅਸੀਂ ਦੋਨੋਂ ਕਰਦੇ ਜਾਵਾਂਗੇ ਇੱਦਾਂ ਹੀ ਸੇਵਾ ਕਿਸਾਨ ਵੀਰਾਂ ਦੀ ਅਤੇ ਦਿੱਲੀ ਫ ਮੋਰਚਾ ਫਤਿਹ ਕਰਕੇ ਆਵਾਂਗੇ।
ਕਿਸ ਕਿਸ ਤਰ੍ਹਾਂ ਦੇ ਜਿਹੜੇ ਕਿਸਾਨ ਮਰੀਜ਼ ਨੇ ਉਹ ਤੁਹਾਡੇ ਕੋਲ ਆ ਰਹੇ ਨੇ?
ਦੇਖੋ, ਪਹਿਲੇ ਦੋ ਦਿਨ ਤਾਂ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਰਹੀ ਹੈ। ਉਹ ਉਦੋਂ ਸਾਡੇ ਕੋਲ ਬਹੁਤ ਜ- ਜਿੱਦਾਂ ਕਿਸੇ ਦਾ ਪੱਟ ਫਟਿਆ ਹੋਇਆ, ਕਿਸੇ ਦਾ ਮੂੰਹ ਫਟਿਆ ਹੋਇਆ, ਕਿਸੇ ਦੇ ਅੱਖ ਦੇ ਵਿੱਚ ਛਰਰਾ ਵੱਜਿਆ ਹੋਇਆ, ਕਿਸੇ ਦੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਛਰਰੇ ਅੰਦਰ ਬੋਡੀ ਦੇ ਗੱਡੇ, ਛੰਨੀ ਬਣਿਆ ਹੋਇਆ ਸੀ ਸਰੀਰ। ਉੱਦਾਂ ਦੇ ਦੋ ਦਿਨ ਤੱਕ ਕੇਸ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲੇ ਔਰ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਅੱਖਾਂ ਜੋ ਪ੍ਰਭਾਵਿਤ ਹੋਈਆਂ ਨੇ, ਲਾਲੀ ਆਈ, ਅੱਖਾਂ 'ਚ ਪਾਣੀ ਆ ਰਿਹਾ ਲਗਾਤਾਰ ਔਰ ਕਈਆਂ ਦੀ ਵਿਜ਼ਨ ਵੀ ਚਲੀ ਗਈ। ਇੱਕ ਬਾਈ ਜੀ ਦੇ ਅੱਖ 'ਤੇ ਏਡੀ ਜ਼ੋਰ ਕੀ ਅਥਰੂ ਗੈਸ ਦਾ ਗੋਲਾ ਵੱਜਿਆ ਕਿ ਹੁਣ ਨਿਊਜ਼ 'ਚ ਵੀ ਸੁਣਨ ਨੂੰ ਆ ਰਿਹਾ ਔਰ ਬਾਈ ਜੀ ਨਾਲ ਗੱਲ ਵੀ ਹੋਈ ਸੀਗੀ, ਉਹਨਾਂ ਦੀ ਅੱਖ ਦੀ ਵਿਜ਼ਨ ਹੀ ਚਲੇ ਗਈ ਹੈ। ਤੇ ਜੋ ਕਿ ਇਹ ਬਹੁਤ ਹੀ ਬੁਰਾ ਹੋ ਰਿਹਾ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਜੇ ਸਰਕਾਰ ਨੂੰ ਇੱਦਾਂ ਕੁਝ ਵੀ ਕਰਨਾ ਹੈ, ਬੈਠ ਕੇ ਸਿਚੁਏਸ਼ਨ ਦਾ ਹੱਲ ਕਰਨਾ ਚਾਹੀਦਾ, ਨਾ ਕਿ ਇੱਦਾਂ ਇਹ ਸਿਚੁਏਸ਼ਨ ਨੂੰ ਕ੍ਰਿਟੀਕਲ ਬਣਾਉਣਾ ਚਾਹੀਦਾ ਹੈ।
ਇਹ ਵੀ ਗੱਲ ਸੁਣਨ ਨੂੰ ਮਿਲੀ ਹੈ ਕਿ ਤੁਸੀਂ ਜੋ ਆਪਣੀ ਰੈਸਟ ਕਰਨ ਦੇ ਲਈ ਛੁੱਟੀਆਂ ਲਈਆਂ ਸੀ, ਤਾਂ ਤੁਸੀਂ ਉਹ ਛੁੱਟੀਆਂ ਨੂੰ ਇੱਥੇ ਬਿਤਾ ਰਹੇ ਹੋ।
ਬਿਲਕੁਲ, ਮੈਨੂੰ ਮੈਂ ਇੱਕ ਤੋਂ ਦੋ ਹੀ ਛੁੱਟੀਆਂ ਲਈਆਂ ਸੀ ਕਿਉਂਕਿ ਮੈਨੂੰ ਇੱਦਾਂ ਸੀਗਾ ਕਿ ਆਪਾਂ ਇੱਕ ਦਿਨ ਦੀ ਸੇਵਾ ਇੱਥੇ ਹਾਜ਼ਰੀ ਲਗਾਵਾਂਗੇ, ਫਿਰ ਆਪਾਂ ਜਾਵਾਂਗੇ ਵਾਪਸ। ਪਰ ਸਾਨੂੰ ਇੱਥੋਂ ਪਿਆਰ ਹੀ ਇੰਨਾ ਮਿਲਿਆ, ਨਾ ਹੀ ਸਾਡਾ ਇਹਨਾਂ ਨੂੰ ਛੱਡ ਕੇ ਜਾਣ ਨੂੰ ਜੀਅ ਕੀਤਾ ਤੇ ਆਪਾਂ ਇੱਦਾਂ ਹੀ ਬਾਬਾ ਜੀ ਨੇ ਸਾਡੇ ਦੋਨਾਂ ਤੋਂ ਸੇਵਾ ਲਈ ਤੇ ਆਪਾਂ ਹੁਣ ਇੱਥੇ ਸੇਵਾ 'ਚ ਇਹਨਾਂ ਦੀ ਹਾਜ਼ਰ ਹਾਂ।
ਤੇ ਬਾਈ ਜੀ ਵੀ ਤੁਹਾਡੇ ਨਾਲ ਆਏ ਨੇ।
ਬਿਲਕੁਲ।
ਬਾਈ, ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ।
ਬਾਈ, ਤੁਹਾਡੇ ਦਿਮਾਗ 'ਚ ਕਿਵੇਂ ਆਂਦਾ ਹੈ ਕਿ ਸਾਨੂੰ ਉੱਥੇ ਜਾ ਕੇ, ਪਤਾ ਕਿਵੇਂ ਲੱਗਦਾ ਕਿ ਉੱਥੇ ਜਾ ਕੇ ਮੈਡੀਕਲ ਦੀ ਹੀ ਜਿਹੜੀ ਉਹ ਸੁਵਿਧਾ ਦਿੱਤੀ ਜਾਵੇ?
ਪਹਿਲੀ ਗੱਲ ਤਾਂ ਬਾਈ ਜੀ, ਮੈਂ ਖੁਦ ਕਿਸਾਨ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ ਅਤੇ ਦੂਸਰੀ ਗੱਲ ਮੈਂ ਮੈਡੀਕਲ ਸਟਾਫ ਹਾਂ ਜੀ, ਮੈਨੂੰ ਪੜ੍ਹਾਈ ਮੈਡੀਕਲ ਦੀ ਕਰਵਾਈ ਗਈ ਸੀ ਅਤੇ ਕਿਸਾਨ ਦਾ ਬੇਟਾ ਹੋਣ ਦੇ ਨਾਤੇ ਅਤੇ ਦੂਸਰੀ ਗੱਲ ਮੇਰਾ ਕਿੱਤਾ ਮੈਡੀਕਲ ਸਟਾਫ ਹੋਣ ਦੇ ਨਾਤੇ ਮੈਨੂੰ ਲੱਗਾ ਵੀ ਜੋ ਉੱਥੇ ਮਾਹੌਲ ਬਣ ਰਿਹਾ ਆ ਜਾਂ ਬਣਨ ਵਾਲੇ ਆ, ਸਾਨੂੰ ਉੱਥੇ ਪਹੁੰਚਣਾ ਚਾਹੀਦਾ ਹੈ ਤਾਂ ਜਿਹੜੇ ਸਾਡੇ ਵੀਰ ਭਰਾ ਜਿਨ੍ਹਾਂ ਦੇ ਵੀ ਸੱਟਾਂ ਲੱਗੀਆਂ ਜਾਂ ਫੱਟੜ ਹੋਏ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਦਵਾਈ ਮੱਲ੍ਹਮ ਪੱਟੀ ਕਰਨੀ ਚਾਹੀਦੀ ਆ। ਇਹ ਸੋਚ ਕੇ ਇਹ ਬਸ ਇਸ ਜਜ਼ਬੇ ਨਾਲ ਅਸੀਂ ਇੱਥੇ ਆ ਗਏ ਹਾਂ।
ਭੈਣ, ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਹਾਡੀ ਫੈਮਿਲੀ 'ਚੋਂ ਵੀ ਕੋਈ ਕਿਸਾਨ ਹੈ?
ਨਹੀਂ, ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤੇ ਮੇਰੇ ਮੈਨੂੰ ਕਿਸਾਨੀ ਦਾ ਕੇ ਵੀ ਨਹੀਂ ਸੀ ਪਤਾ, ਪਰ ਮੈਨੂੰ ਬਹੁਤ ਵਧੀਆ ਲੱਗਦਾ ਸਾਰਿਆਂ ਨੂੰ ਮਿਲ ਕੇ। ਜਦੋਂ ਮੈਂ ਇੱਥੇ ਪਹਿਲੇ ਦਿਨ ਵੀ ਪਹੁੰਚੀ, ਮੈਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਤੇ ਮੈਂ ਅੱਜ ਇਹਨਾਂ ਸਾਰਿਆਂ ਦਾ ਪਿਆਰ ਲੈ ਕੇ, ਇਹਨਾਂ ਸਾਰਿਆਂ ਦੀ ਬਲੈਸਿੰਗਸ ਲੈ ਕੇ ਇੰਨਾ ਜ਼ਿਆਦਾ ਸੈਟਿਸਫਾਈਡ ਹਾਂ। ਇੰਨਾ ਮੈਂ ਆਪਣੀ ਸੈਲਰੀ ਤੋਂ ਸੈਟਿਸਫਾਈਡ ਕਦੀ ਵੀ ਨਹੀਂ ਹੋਈ ਇੰਨੇ ਸਾਲਾਂ 'ਚ, ਜਿੰਨਾ ਮੈਂ ਇਹਨਾਂ ਦਾ ਪਿਆਰ ਲੈ ਕੇ, ਇਹਨਾਂ ਦੀ ਦੁਆਵਾਂ ਲੈ ਕੇ ਸੈਟਿਸਫਾਈ ਹਾਂ।
ਤੇ ਦਿਮਾਗ 'ਚ ਇਹ ਆਈਡੀਆ ਕਿਵੇਂ ਆਇਆ ਕਿ ਆਪਣੀ ਜਿਹੜੀ Thar ਗੱਡੀ ਐ ਇਸੀ ਨੂੰ ਹੀ ਲੈ ਚੱਲਦੇ ਆ, ਨਹੀਂ ਤਾਂ ਮੈਡੀਕਲ ਦੇ ਲਈ ਕੋਈ ਐਂਬੂਲੈਂਸ ਵੀ ਹੋ ਸਕਦੀ ਸੀ ਜਾਂ ਕੁਝ ਹੋਰ ਵੀ ਹੋ ਸਕਦਾ ਸੀ?
ਬਿਲਕੁਲ, ਮੈਂ ਤਾਂ ਮੇਰੇ ਕੋਲ ਆਪਣੀ ਤਾਂ ਵੈਸੇ ਤਾਂ ਐਕਟਿਵਾ ਹੀ ਹੈ, ਇਹ ਨਵਦੀਪ ਦੀ Thar ਸੀਗੀ ਤੇ ਸਾਡੇ ਕੋਲ ਉਸ ਟਾਈਮ ਆਹੀ ਅਵੇਲੇਬਲ ਸੀਗੀ ਤੇ ਆਪਾਂ ਇਹਨੂੰ ਹੀ, Thar ਨੂੰ ਹੀ ਐਂਬੂਲੈਂਸ ਬਣਾ ਕੇ ਇੱਥੇ ਲੈ ਆਏ।